ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਦੀ ਜਿਹੜੀ ਰੈਸਪੀ ਹੈ ਜੀ, ਉਹ ਹੈਗੀ ਆ ਦਾਵੜੇ ਦੀ। ਅੱਜ ਆਪਾਂ ਤੁਹਾਨੂੰ ਦਾਵੜਾ ਰਲਾ ਕੇ ਦਿਖਾਵਾਂਗੇ, ਠੀਕ ਹੈ ਜੀ, ਪੂਰਾ ਦੇਸੀ ਸਟਾਈਲ 'ਚ। ਸੋ ਇਹਨੂੰ ਕਈ ਜਗ੍ਹਾ ਘੀ ਰਲਾਉਣਾ ਵੀ ਕਹਿ ਦਿੰਦੇ ਆ ਵੀ ਆਪਾਂ ਨੇ ਘੀ ਰਲਾਇਆ ਏ, ਠੀਕ ਹੈ ਜੀ। ਸੋ ਤੇ ਕਈ ਜਗ੍ਹਾ ਇਹਨੂੰ ਦਾਵੜਾ ਵੀ ਕਹਿ ਦਿੰਦੇ ਆ, ਹੋਰ ਸਾਰੇ ਵੀ ਨਾਂ ਹੋਣਗੇ ਇਹਦੇ ਅਲੱਗ-ਅਲੱਗ ਏਰੀਏ ਦੇ ਵਿੱਚ, ਹਰੇਕ ਆਪਣੇ ਆਪਣੇ ਤਰੀਕੇ ਦੇ ਨਾਂ ਹੁੰਦੇ ਆ ਜੀ। ਸੋ ਆਜੋ ਰੈਸਪੀ ਕਰਦੇ ਹਾਂ ਸਟਾਰਟ। ਸੋ ਉਮੀਦ ਕਰਦੇ ਹਾਂ ਜੀ ਸਾਰੇ ਭੈਣ ਭਰਾ ਠੀਕ ਹੋਵੋਗੇ ਜੀ। ਸੋ ਆਪਾਂ ਨੇ ਇੱਕ ਪੰਜੀਰੀ ਦੀ ਰੈਸਪੀ ਵੀ ਬਣਾਉਣੀ ਆ, ਉਹ ਥੋੜੇ ਦਿਨ ਤੱਕ ਬਣਾਵਾਂਗੇ, ਪਰ ਅੱਜ ਤੁਹਾਨੂੰ ਘੀ ਰਲਾਉਣੇ ਆ ਉਹ ਦੱਸਦੇ ਆ, ਠੀਕ ਹੈ ਜੀ। ਸੋ ਇੱਕ ਗੱਲ ਹੋਰ ਕਰਨੀ ਸੀ ਸਾਰੇ ਭੈਣ ਭਰਾਵਾਂ ਨਾਲ ਵੀ ਜਦੋਂ ਵੀ ਤੁਸੀਂ ਕਮੈਂਟ ਕਰਦੇ ਹੋ ਜੀ ਤਾਂ ਪੰਜਾਬੀ ਦੇ ਵਿੱਚ ਕਮੈਂਟ ਕਰਿਆ ਕਰੋ, ਠੀਕ ਹੈ ਜੀ, ਕਿਉਂਕਿ ਇੰਗਲਿਸ਼ ਦੇ ਵਿੱਚ ਜਿਹੜਾ ਹੱਥ ਸਾਡਾ ਥੋੜ੍ਹਾ ਜਿਹਾ ਨਹੀਂ ਖਾਸਾ ਹੀ ਤੰਗ ਹੈ। ਸੋ ਆਪਾਂ ਪੜ੍ਹੇ ਲਿਖੇ ਵੀ ਥੋੜ੍ਹੇ ਜਿਹੇ ਘੱਟ ਹੈ ਜੀ। ਸੋ ਇਸ ਕਰਕੇ ਕਈ ਵਾਰ ਇੰਗਲਿਸ਼ ਨਹੀਂ ਸਮਝ ਆਉਂਦੀ ਜਾਂ ਫਿਰ ਉਹ ਟਰਾਂਸਲੇਟ ਕਰਨੀ ਪੈਂਦੀ ਆ। ਕਈ ਵਾਰ ਟਰਾਂਸਲੇਟ ਕਰੀ ਹੋਈ ਵੀ ਇੰਗਲਿਸ਼ ਸਮਝ ਮਾ ਨਹੀਂ ਆਉਂਦੀ ਹੈ। ਇਸ ਕਰਕੇ ਕਮੈਂਟ ਜਿਹੜੇ ਤੁਸੀਂ ਗੁਰਮੁਖੀ ਭਾਸ਼ਾ ਮਾ ਸਿੱਧੇ ਪੰਜਾਬੀ ਦੇ ਵਿੱਚ ਹੀ ਕਰਿਆ ਕਰੋ ਤਾਂ ਜੋ ਸਾਨੂੰ ਰਿਪਲਾਈ ਕਰਨ 'ਚ ਕੰਮ ਸੁਖਾਲਾ ਰਹੇ। ਸੋ ਆਜੋ ਫਿਰ ਰੈਸਪੀ ਕਰਦੇ ਹਾਂ ਜੀ ਆਪਾਂ ਹੁਣ ਸਟਾਰਟ। ਤੇ ਲਓ ਜੀ, ਚੁੱਲ੍ਹੇ ਦੇ ਵਿੱਚ ਆਪਾਂ ਨੇ ਅੱਗ ਬਾਲੀ ਹੋਈ ਆ, ਠੀਕ ਹੈ ਜੀ। ਹਲੇ ਰੱਖਿਆ ਹੋਇਆ ਆਪਾਂ ਨੇ ਪਾਣੀ ਗਰਮ ਇਹਦੇ ਮਾ, ਠੀਕ ਹੈ ਜੀ, ਪੀਣ ਪੂਣ ਵਾਸਤੇ ਹੋ ਜਾਂਦਾ ਪਾਣੀ ਗਰਮ, ਸਵੇਰੇ ਕਈ ਵਾਰ ਮੂੰਹ ਮਾ ਧੋਣਾ ਹੁੰਦਾ ਏ। ਸੋ ਇੱਧਰ ਆਪਣੀ ਕੜਾਹੀ ਆਪਾਂ ਨੇ ਲੋਹੇ ਵਾਲੀ, ਠੀਕ ਹੈ ਜੀ, ਸਰਬਲੋ ਵਾਲੀ ਧੋ ਕੇ ਸਾਫ਼ ਕਰਕੇ ਰੱਖ ਲਈ। ਸਭ ਤੋਂ ਪਹਿਲਾਂ ਭੁੰਨਾਂਗੇ ਜੀ ਆਟਾ ਕਣਕ ਦਾ, ਠੀਕ ਹੈ ਜੀ। ਆਪਾਂ ਜਿਹੜੀ ਕੁਆਂਟੀਟੀ ਬਣਾਵਾਂਗੇ ਅੱਜ ਇੱਕ ਕਿੱਲੋ ਦੀ ਬਣਾਵਾਂਗੇ, ਠੀਕ ਹੈ ਜੀ। ਇੱਕ ਕਿੱਲੋ ਆਟਾ ਦਵਾਂਗੇ, ਇੱਕ ਕਿੱਲੋ desi ghi ਪਾਵਾਂਗੇ ਉਹਦੇ 'ਚ, ਠੀਕ ਹੈ ਜੀ, ਤੇ ਇੱਕ ਕਿੱਲੋ ਹੀ ਪਾਵਾਂਗੇ ਗੁੜ, ਠੀਕ ਹੈ ਜੀ। ਗੁੜ ਦੀ ਕੁਆਂਟੀਟੀ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ, ਠੀਕ ਹੈ ਜੀ, ਜਾਂ ਸਵਾ ਕਿੱਲੋ ਵੀ ਪਾ ਸਕਦੇ ਹੋ ਜਾਂ ਕਿੱਲੋ ਤੇ ਘਟਾ ਵੀ ਸਕਦੇ ਹੋ, ਉਹ ਤੁਹਾਡੇ 'ਤੇ ਡਿਪੈਂਡ ਕਰਦਾ, ਠੀਕ ਹੈ ਜੀ, ਵੀ ਮਿੱਠਾ ਤੁਸੀਂ ਕਿੰਨਾ ਕੁ ਖਾਂਦੇ ਆ। ਚਲੋ ਆਜੋ ਫਿਰ ਰੈਸਪੀ ਕਰਦੇ ਹਾਂ ਹੁਣ ਸਟਾਰਟ, ਭੁੰਨਦੇ ਹਾਂ ਆਟਾ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਹੁਣ ਆਪਾਂ ਨੇ ਆਟਾ, ਠੀਕ ਹੈ ਜੀ। ਹੁਣ ਆਪਾਂ ਨੇ ਆਂਚ ਰੱਖਣੀ ਐਨ ਮੀਡੀਅਮ ਤੇ ਹੌਲੀ ਹੌਲੀ ਇਹਨੂੰ ਭੁੰਨੀ ਜਾਣਾ, ਠੀਕ ਹੈ ਜੀ। ਤੇ ਆਂਚ ਮੀਡੀਅਮ ਰੱਖਣੀ ਆ, ਖੁਰਚਣਾ ਵੀ ਜਿਹੜਾ ਆਪਾਂ ਨੇ ਹੌਲੀ ਹੌਲੀ ਮਾਰਨਾ ਤਾਂ ਜੋ ਆਟੇ ਨੂੰ ਸੇਕ ਲੱਗੀ ਜਾਵੇ, ਠੀਕ ਹੈ ਜੀ। ਕਈ ਵਾਰ ਆਪਾਂ ਕਿਆ ਕਰਦੇ ਹਾਂ, ਲੈ ਖੁਰਚਣਾ ਲੈ ਖੁਰਚਣਾ, ਠੀਕ ਹੈ ਜੀ, ਆਟਾ ਭੁੰਨਣ ਨੂੰ ਲੱਗ ਜਾਂਦਾ ਫਿਰ ਟਾਈਮ। ਖੁਰਚਣਾ ਆਪਾਂ ਨੇ ਇਸ ਤਰੀਕੇ ਨਾਲ ਹੌਲੀ ਹੌਲੀ ਮਾਰਨਾ ਵੀ ਆਟੇ ਨੂੰ ਥੱਲੇ ਤੇ ਕੜਾਹੀ ਮਤੇ ਸੇਕ ਲੱਗੇ, ਠੀਕ ਹੈ ਜੀ, ਤਾਂ ਜੋ ਆਟਾ ਹੈ ਜਿਹੜਾ ਉਹ ਛੇਤੀ ਭੁੰਨ ਹੋ ਜਾਵੇ। ਤੇ ਲਓ ਜੀ, ਇਹਨੂੰ ਹੁਣ ਭੁੰਨਾਂਗੇ ਆਪਾਂ, ਕਰਾਂਗੇ ਐਨ ਲਾਲ ਹੌਲੀ ਹੌਲੀ, ਤੇ ਮਿਲਦੇ ਹਾਂ ਜੀ ਫਿਰ ਹੁਣ ਥੋੜ੍ਹੀ ਦੇਰ ਬਾਅਦ। ਤੇ ਇਹਨੂੰ ਹਿਲਾਈ ਜ਼ਰੂਰ ਜਾਣਾ, ਠੀਕ ਹੈ ਜੀ, ਹਿਲਾਉਣਾ ਹੌਲੀ ਹੌਲੀ ਹੈ। ਸੋ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਜਿਹੜੇ ਵੀਰ ਨਾਲ ਜੁੜੇ ਹੋਏ ਆ ਜੀ ਭੈਣ ਭਰਾ। ਤੇ ਜਿਹੜੇ ਵੀਰ ਚੈਨਲ ਪਰ ਨਵੇਂ ਆ ਜੀ, ਉਹ ਹਲਵਾਈ ਸਟਾਈਲ, ਠੀਕ ਹੈ ਜੀ, ਇੱਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਲਓ ਜੀ, ਆਟਾ ਆਪਣਾ ਭੁੰਨ ਚੁੱਕਿਆ ਜੀ, ਠੀਕ ਹੈ ਜੀ। ਤੁਹਾਨੂੰ ਦਿਖਾ ਦਿੰਦੇ ਆਟੇ ਦਾ ਕਲਰ। ਤਕਰੀਬਨ ਮੈਂ ਜਿਹੜਾ ਆਟਾ ਆਟਾ ਏ ਉਹ ਮੱਠੀ ਆਂਚ ਪਰ ਭੁੰਨਿਆ। ਮੈਨੂੰ ਇਹਨੂੰ ਭੁੰਨਣ ਨੂੰ ਤਕਰੀਬਨ ਘੰਟੇ ਤੋਂ ਉੱਪਰ ਲੱਗ ਗਿਆ। ਆਹ ਕਲਰ ਚੈੱਕ ਕਰ ਲਓ ਆਟੇ ਦਾ, ਠੀਕ ਹੈ ਜੀ। ਸੋ ਇੱਦਾਂ ਦਾ ਆਟਾ ਆਪਾਂ ਨੇ ਰੱਖਣਾ ਏ। ਤੇ ਲਓ ਜੀ, ਹੁਣ ਆਟੇ ਨੂੰ ਉਤਾਰ ਲੈਂਦੇ ਆਪਾਂ ਥੱਲੇ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਕਰਦੇ ਹਾਂ ਫਿਰ ਅਗਲਾ ਪ੍ਰੋਸੈਸ ਸ਼ੁਰੂ ਆਪਾਂ। ਤੇ ਲਓ ਜੀ, ਆਟਾ ਆਪਣਾ ਭੁੰਨ ਚੁੱਕਿਆ ਜੀ। ਮੈਨੂੰ ਆਟਾ ਭੁੰਨਦੇ ਨੂੰ ਤਕਰੀਬਨ ਘੰਟਾ ਕੁ ਹੋ ਗਿਆ, ਠੀਕ ਹੈ ਜੀ। ਘੰਟੇ ਤੇ ਜਾਣੀ ਉੱਪਰੇ ਲੱਗ ਗਿਆ, ਕਿਉਂਕਿ ਮੈਂ ਜਿਹੜਾ ਆਟਾ ਉਹ ਮੱਠੀ ਆਂਚ ਪਰ ਭੁੰਨਿਆ ਏ। ਕਿਉਂਕਿ ਜੇ ਆਪਾਂ ਕਈ ਵਾਰ ਤੇਜ਼ ਆਂਚ ਪਰ ਆਟਾ ਭੁੰਨ ਲੈਂਦੇ ਹਾਂ ਤਾਂ ਉੱਪਰ ਉੱਪਰ ਜੇ ਤੇ ਉਹ ਹੋ ਜਾਂਦਾ, ਵਿੱਚ ਤੇ ਰਹਿ ਜਾਂਦਾ ਕੱਚਾ। ਦਾਬੜੇ ਦੇ ਵਿੱਚ ਆਟੇ ਦੀ ਉਹ ਗੇਮ ਹੈ ਸਾਰੀ। ਜੇ ਤੁਹਾਡਾ ਆਟਾ ਸਹੀ ਢੰਗ ਨਾਲ ਭੁੰਨ ਹੋ ਗਿਆ ਤਾਂ ਸਮਝ ਲਓ ਤੁਹਾਡਾ ਦਾਵੜਾ ਜਿਹੜਾ ਉਹ ਸਹੀ ਢੰਗ ਨਾਲ ਘੀ ਜਿਹੜਾ ਰਲ ਜਾਊਗਾ। ਜੇ ਕੱਚਾ ਰਹਿ ਗਿਆ ਆਟਾ ਤਾਂ ਵੀ ਦਿੱਕਤ ਹੈ, ਜ਼ਿਆਦਾ ਰੈੱਡ ਹੋ ਗਿਆ ਤਾਂ ਵੀ ਦਿੱਕਤ ਹੈ, ਠੀਕ ਹੈ ਜੀ। ਆਹ ਦੇਖ ਲਓ, ਇਹੋ ਜਿਹਾ ਆਟਾ ਰੱਖਣਾ ਆਪਾਂ ਨੇ। ਤੇ ਲਓ ਜੀ, ਆਟਾ ਆਪਣਾ ਹੋ ਚੁੱਕਿਆ ਏ। ਹੁਣ ਇਹ ਥੱਲੇ ਵੀ ਲੱਗ ਗਿਆ ਲੱਗਣ, ਇਹਨੂੰ ਉਤਾਰਦੇ ਹਾਂ ਥੱਲੇ ਆਪਾਂ। ਉਹ ਤੋਂ ਬਾਅਦ ਕਰਦੇ ਹਾਂ ਫਿਰ ਅਗਲਾ ਪ੍ਰੋਸੈਸ ਸ਼ੁਰੂ। ਲਓ ਜੀ, ਆਟਾ ਆਪਣਾ ਭੁੰਨ ਹੋ ਗਿਆ, ਆਟਾ ਉਤਾਰ ਲਿਆ ਆਪਾਂ ਨੇ ਥੱਲੇ ਹੁਣ, ਠੀਕ ਹੈ ਜੀ। ਤੇ ਇਹਨੂੰ ਕਰੂੰਗੇ ਠੰਡਾ ਥੋੜ੍ਹਾ ਜਿਹਾ। ਠੰਡਾ ਕਰਨ ਤੋਂ ਬਾਅਦ ਇਹਨੂੰ ਛਾਣੂਗੇ ਆਪਾਂ ਛਾਣਨੀ 'ਚ ਇਹਨੂੰ, ਕਿਉਂਕਿ ਆਟਾ ਕਈ ਵਾਰ ਭੁੰਨਦੇ ਭੁੰਨਦੇ ਥੱਲੇ ਵੀ ਲੱਗ ਜਾਂਦਾ, ਠੀਕ ਹੈ ਜੀ। ਅਤੇ ਜਦ ਆਪਾਂ ਘੀ ਦੇ ਵਿੱਚ ਸਿੱਧਾ ਡਾਇਰੈਕਟ ਆਟਾ ਪਾ ਲਿਆ ਤਾਂ ਕਈ ਵਾਰ ਲੱਗੇ ਹੋਏ ਆਟੇ ਦਾ ਟੇਸਟ ਆਉਣ ਲੱਗ ਜਾਂਦਾ ਥੱਲੇ, ਠੀਕ ਹੈ ਜੀ। ਕਿਉਂਕਿ ਆਟਾ ਜਦੋਂ ਭੁੰਨਦੇ ਹਾਂ ਲੱਗਦਾ ਜ਼ਰੂਰ ਹੈ ਥੱਲੇ। ਸੋ ਇਸ ਕਰਕੇ ਇਹਨੂੰ ਹੁਣ ਠੰਡਾ ਕਰਕੇ ਛਾਣੂਗੇ ਆਪਾਂ ਅਤੇ ਉਹ ਤੋਂ ਬਾਅਦ ਕਰਦੇ ਹਾਂ ਫਿਰ ਅਗਲਾ ਪ੍ਰੋਸੈਸ ਸ਼ੁਰੂ। ਸੋ ਜਿਹੜੇ ਵੀਰ ਚੈਨਲ ਪਰ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਜਿਹੜੇ ਵੀਰ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਜੀ ਫਿਰ ਹੁਣ ਥੋੜ੍ਹੀ ਦੇਰ ਬਾਅਦ।
ਤੇ ਲਓ ਜੀ, ਹੁਣ ਤੁਹਾਨੂੰ ਦੱਸਦੇ ਹਾਂ ਜਿਹੜਾ ਜਿਹੜਾ ਆਪਾਂ ਸਮਾਨ ਵਰਤੂਗੇ। ਸਭ ਤੋਂ ਪਹਿਲਾਂ ਘੀ ਦੇ ਵਿੱਚ ਪਾਉਂਗੇ ਆਪਾਂ ਫੁੱਲ ਮਖਾਣੇ, ਠੀਕ ਹੈ ਜੀ। ਇਹ ਹੈਗੇ ਆ ਸੌ ਕੁ ਗ੍ਰਾਮ ਪਾਉਂਗੇ, ਕੁਛ ਕੁ ਇਹ ਪਏ ਆਪਣੇ ਕੋਲ, ਠੀਕ ਹੈ ਜੀ, ਕੁਛ ਕੁ ਲਿਫਾਫੇ 'ਚ ਪਏ ਆ। ਅਤੇ ਪੰਜਾਹ ਗ੍ਰਾਮ ਵਰਤੂਗੇ ਆਪਾਂ ਗੂੰਦ, ਹੈੜਾਂ ਵਰਤੂਗੇ, ਠੀਕ ਹੈ ਜੀ, ਇੰਨੀਆਂ ਕਾ ਦੇਖ ਲਓ, ਕਿਉਂਕਿ ਹੈੜਾਂ ਨਾਲੇ ਘੀ ਦੀ ਗੱਲਬਾਤ ਬਣਦੀ ਆ। ਹੈੜ ਚਾਹੇ ਬੜੀ ਲੈ ਲਿਓ ਚਾਹੇ ਛੋਟੀ ਲੈ ਲਿਓ, ਤੁਹਾਡੀ ਮਰਜ਼ੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਥੋੜ੍ਹੀਆਂ ਕਾਲੀਆਂ ਮਿਰਚਾਂ ਵਰਤੂਗੇ, ਠੀਕ ਹੈ ਜੀ। ਇਹਦੀ ਕੁਆਂਟਿਟੀ ਇੰਨੀ ਕੁ ਆ, ਤੁਸੀਂ ਵਧਾਉਣੀ ਘਟਾਉਣੀ ਹੋਈ ਵਧਾ ਲਿਓ, ਉਹ ਤੁਹਾਡੀ ਮਰਜ਼ੀ ਆ, ਠੀਕ ਹੈ ਜੀ। ਇੰਨੀ ਕੁ ਜਵੈਣ ਪਾਉਂਗੇ। ਅਤੇ ਬਾਕੀ ਜਿਹੜੇ ਤੁਹਾਡੇ ਕੋਲ ਡਰਾਈ ਫਰੂਟ ਹੋਏ, ਜਿਹੜੇ ਤੁਹਾਨੂੰ ਵਧੀਆ ਲੱਗਦੇ ਆ ਖਾਣ 'ਚ, ਜਿਵੇਂ ਮਗਜ ਹੋ ਗਏ, ਕਾਜੂ ਹੋ ਗਏ, ਠੀਕ ਹੈ ਜੀ। ਸੌਂਫ ਪਾਉਣੀ ਹੋਈ ਸੌਂਫ ਵੀ ਪਾ ਦਿਓ, ਥੋੜ੍ਹੀ ਬਹੁਤੀ ਚੱਲ ਜੂਗੀ। ਪਰ ਮੈਂ ਇਕੱਲੇ ਬਦਾਮ ਪਾ ਰਿਹਾ, ਠੀਕ ਹੈ ਜੀ, ਕਿਉਂਕਿ ਮੈਨੂੰ ਬਦਾਮ ਵਧੀਆ ਲੱਗਦੇ ਆ। ਇਕੱਲੇ ਬਦਾਮ ਹੀ ਕੱਟੇ ਆ ਮੈਂ ਇਹ ਸੌ ਕੁ ਗ੍ਰਾਮ।
ਠੀਕ ਹੈ ਜੀ। ਸੋ ਆਜੋ ਫਿਰ, ਹੁਣ ਸਭ ਤੋਂ ਪਹਿਲਾਂ ਆਟਾ ਛਾਣ ਲਿਆ ਸੀ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਗੁੜ, ਠੀਕ ਹੈ ਜੀ, ਗੁੜ ਤੋੜ ਕੇ। ਤੇ ਲਓ ਜੀ, ਆਟਾ ਜਿਹੜਾ ਆਪਾਂ ਨੇ ਛਾਣ ਲਿਆ, ਠੀਕ ਹੈ ਜੀ। ਆ ਦੇਖੋ, ਐਨ ਕਲੀਨ ਕਰ ਲਿਆ ਆਟਾ ਛਾਣ ਕੇ ਆਪਾਂ ਨੇ, ਕਿਉਂਕਿ ਜਦੋਂ ਆਟਾ ਭੁੰਨਦੇ ਆ ਨਾ, ਇਹ ਥੱਲੇ ਥੁੱਲੇ ਜ਼ਰੂਰ ਲੱਗ ਜਾਂਦਾ, ਕਿਉਂਕਿ ਚੁੱਲ੍ਹੇ ਦੀ ਆਂਚ ਪਰ ਆ। ਸੋ ਆਟੇ ਦਾ ਕਲਰ ਦੇਖ ਲਓ ਜੀ, ਇੱਧਰ ਥੋੜ੍ਹਾ ਜਿਹਾ ਸਾਫ਼ ਨਹੀਂ ਆ ਰਿਹਾ, ਕਿਉਂਕਿ ਮੈਂ ਤੁਹਾਨੂੰ ਹੁਣ ਇੱਧਰ ਕਰਕੇ ਦਿਖਾਉਂਦਾ, ਬਾਹਰ ਕਰਕੇ। ਆਹ ਦੇਖ ਲਓ, ਠੀਕ ਹੈ ਜੀ, ਐਦਾਂ ਦਾ ਜਿਹੜਾ ਆਪਾਂ ਨੇ ਕਲਰ ਰੱਖਣਾ ਆਟੇ ਦਾ। ਤੇ ਬਾਕੀ ਗੁੜ ਆਪਾਂ ਨੇ ਤੋੜ ਲਿਆ, ਠੀਕ ਹੈ ਜੀ, ਬਰੀਕ ਕਰ ਲਿਆ। ਤੁਸੀਂ ਸ਼ੱਕਰ ਪਾਉਣੀ ਹੋਈ ਸ਼ੱਕਰ ਪਾ ਲਿਓ, ਪਰ ਸ਼ੱਕਰ ਹੁੰਦੀ ਆ ਠੰਡੀ, ਗੁੜ ਹੁੰਦਾ ਗਰਮ, ਠੀਕ ਹੈ ਜੀ। ਸਿਆਲ ਦੇ ਵਿੱਚ ਤੁਸੀਂ ਗੁੜੇ ਪਾਇਓ, ਠੀਕ ਹੈ ਜੀ, ਕਿਉਂਕਿ ਗਰਮਾਹਟ ਦੀ ਗਰਮਾਹਟ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ। ਤੇ ਲਓ ਜੀ, ਆਜੋ ਫਿਰ ਹੁਣ ਕਰਦੇ ਆ ਇਹਨੂੰ ਰਲਾ ਕੇ ਦਿਖਾਉਂਦੇ ਆ ਤੁਹਾਨੂੰ। ਤੇ ਲਓ ਜੀ, ਕੜਾਹੀ ਆਪਾਂ ਨੇ ਰੱਖ ਲਈ, ਆਪਾਂ ਨੂੰ ਹੁਣ ਅੰਦਰ ਆਉਣਾ ਪੈ ਗਿਆ, ਬਾਹਰ ਚੱਲਣ ਲੱਗ ਗਈ ਹਵਾ, ਠੀਕ ਹੈ ਜੀ, ਮਿੱਟੀ ਮੁੱਟੀ ਉੱਡ ਰਹੀ ਆ, ਉਹਦੇ ਕਰਕੇ ਆਪਾਂ ਹੁਣ ਅੰਦਰ ਇਹ ਜਿਹੜਾ ਇੱਥੇ ਰਸੋਈ ਦੇ ਵਿੱਚ ਬਣਾਵਾਂਗੇ। ਪਹਿਲਾਂ ਆਪਾਂ ਨੇ ਪਾ ਲਿਆ ਗੂੰਦ, ਠੀਕ ਹੈ ਜੀ, ਘੀ ਦੇ ਵਿੱਚ, ਤੇ ਇਹਨੂੰ ਭੁੰਨੂਗੇ ਐਨ, ਔਰ ਪੂਰੇ ਸੇਕ ਪਰ ਇਹ ਭੁੰਨਣਾ, ਠੀਕ ਹੈ ਜੀ। ਤੇ ਥੋੜ੍ਹਾ ਥੋੜ੍ਹਾ ਹਿਲਾਈ ਜਾਣਾ ਇੱਦਾਂ, ਤਾਂ ਹੀ ਇਹ ਫੁੱਲੂਗਾ। ਦੇਖੋ ਫੁੱਲਣ ਲੱਗ ਗਿਆ, ਤੇ ਸੇਕ ਰੱਖਣਾ ਪੂਰਾ। ਆਹ ਦੇਖ ਲਓ, ਠੀਕ ਹੈ ਜੀ, ਐਨ ਫੁੱਲਣ ਲੱਗ ਗਿਆ ਇਹ, ਤੇ ਹਿਲਾਈ ਜ਼ਰੂਰ ਜਾਣਾ ਇਹਨੂੰ। ਤੇ ਲਓ ਜੀ, ਗੂੰਦ ਆਪਣਾ ਭੁੰਨ ਹੋ ਗਿਆ, ਐਨ ਕਰਾਰਾ ਕਰ ਲਿਆ ਆਪਾਂ ਨੇ। ਹੁਣ ਪਾਉਂਦੇ ਇਹਦੇ 'ਚ ਹੈੜਾਂ, ਠੀਕ ਹੈ ਜੀ, ਇੰਨੀਆਂ ਕਾ। ਤੇ ਲਓ ਜੀ, ਇਹਨਾਂ ਨੂੰ ਵੀ ਪੂਰੇ ਸੇਕ ਪਰ ਭੁੰਨੂਗੇ। ਤੇ ਜਦੋਂ ਹੈੜਾਂ ਤੁਸੀਂ ਭੁੰਨਣੀਆਂ, ਆਪਣਾ ਮੂੰਹ ਥੋੜ੍ਹਾ ਜਿਹਾ ਪਿੱਛੇ ਰੱਖਿਓ, ਠੀਕ ਹੈ ਜੀ, ਕਿਉਂਕਿ ਕਈ ਵਾਰ ਇਹ ਜਦੋਂ ਫੁੱਲਦੀਆਂ ਨਾ, ਠੀਕ ਹੈ ਜੀ, ਤਾਂ ਪਟਾਕਾ ਜਿਹਾ ਮਾਰਦੀਆਂ, ਫੁੱਟ ਜਾਂਦੀਆਂ ਇਹ। ਆਹ ਲਓ, ਠੀਕ ਹੈ ਜੀ, ਆਹ ਦੇਖ ਲਓ, ਠੀਕ ਆ, ਛੋਟੀਆਂ ਛੋਟੀਆਂ ਤੇ ਕਿੱਡੇ ਕਿੱਡੀਆਂ ਹੋ ਗਈਆਂ ਫੁੱਲ ਕੇ ਇਹ। ਤੇ ਜਦੋਂ ਵੀ ਇਹ ਭੁੰਨਣੀਆਂ, ਇੱਕ ਵਾਰ ਸੇਕ ਤੁਸੀਂ ਐਨ ਫੁੱਲ ਰੱਖਣਾ, ਜਦੋਂ ਫੁੱਲ ਜੇ ਗਈਆਂ ਫੇਰ ਚਾਹੇ ਸੇਕ ਤੁਸੀਂ ਘਟਾ ਲਿਓ, ਠੀਕ ਹੈ ਜੀ। ਆਹ ਦੇਖੋ, ਇੱਦਾਂ ਫੁੱਲ ਗਈਆਂ ਇਹ, ਤੇ ਹੁਣ ਸੇਕ ਕਰ ਲਾਂਗੇ ਘੱਟ, ਇਹਨਾਂ ਨੂੰ ਵੀ ਕੱਢ ਲਾਂਗੇ ਬਾਹਰ ਆਪਾਂ, ਠੀਕ ਹੈ ਜੀ। ਹੈੜਾਂ ਬਹੁਤ ਜ਼ਰੂਰੀ ਆ ਘੀ ਦੇ ਵਿੱਚ ਪਾਉਣੀਆਂ, ਕਿਉਂਕਿ ਲੱਕ ਲੁੱਕ ਦੁਖਦਾ ਹੋਵੇ, ਠੀਕ ਹੈ ਜੀ, ਊਂ ਵੀ ਬੈਬਾਦੀ ਤੋਂ ਵਧੀਆ ਰਹਿੰਦੀਆਂ। ਤੇ ਹੁਣ ਭੁੰਨਾਂਗੇ ਜੀ ਮਖਾਣੇ। ਤੇ ਲਓ ਜੀ, ਘੀ ਥੋੜ੍ਹਾ ਜਿਹਾ ਆਪਾਂ ਨੇ ਵਧਾ ਲਿਆ। ਤੇ ਲਓ ਜੀ, ਹੁਣ ਮਖਾਣੇ ਭੁੰਨਦੇ ਆਪਾਂ, ਐਨ ਚੰਗੀ ਤਰ੍ਹਾਂ ਕਰਾਰੇ ਜੇ ਕਰ ਲੈਣੇ ਆਪਾਂ ਨੇ ਇਹ, ਠੀਕ ਹੈ ਜੀ। ਮਖਾਣਿਆਂ ਦੀ ਕੁਆਂਟਿਟੀ ਹੈਗੀ ਆ ਸੌ ਡੇਢ ਸੌ ਗ੍ਰਾਮ, ਠੀਕ ਹੈ ਜੀ। ਤੁਸੀਂ ਵੱਧ ਘੱਟ ਵੀ ਪਾਉਣੇ ਹੋਏ ਪਾ ਲਿਓ, ਕਿਉਂਕਿ ਮਖਾਣੇ ਆ ਜਿਹੜੇ ਘੀ ਦੇ ਵਿੱਚ ਵੈਸੇ ਵੀ ਵਧੀਆ ਲੱਗਦੇ ਆ, ਤੇ ਊਂ ਵੀ ਇਹ ਜਾਨਦਾਰ ਹੁੰਦੇ ਆ, ਠੀਕ ਹੈ ਜੀ। ਹਾਰਡ ਹੂਡ ਦੀ ਪ੍ਰੋਬਲਮ ਵਾਸਤੇ ਠੀਕ ਹੈ ਇਹ।
ਤੇ ਲਓ ਜੀ, ਇਹਨਾਂ ਨੂੰ ਭੁੰਨੂਗੇ ਐਨ ਚੰਗੀ ਤਰ੍ਹਾਂ, ਕੈੜੇ ਜੇ ਕਰ ਲੈਣੇ ਆਪਾਂ ਨੇ, ਜਾਣੀ ਐਨ ਕਰਾਰੇ ਜੇ ਕਰ ਲੈਣੇ। ਉਹ ਤੋਂ ਬਾਅਦ ਕੱਢਦੇ ਇਹਨਾਂ ਨੂੰ ਪਲੇਟ 'ਚ। ਤੇ ਲਓ ਜੀ, ਮਖਾਣੇ ਵੀ ਆਪਣੇ ਭੁੰਨ ਹੋ ਗਏ, ਠੀਕ ਹੈ ਜੀ। ਤੇ ਹੁਣ ਕੜਾਹੀ ਦੇ ਵਿੱਚ ਪਾਉਂਦੇ ਆਪਾਂ ਘੀ। ਤੇ ਲਓ ਜੀ, ਜਦ ਤੱਕ ਆਪਣਾ ਘੀ ਘੁਲ ਰਿਹਾ ਏ, ਆਪਾਂ ਨੇ ਮਿਕਸੀ ਦੇ ਜੱਗ ਮਾ ਆ ਗੂੰਦ ਔਰ ਹੈੜਾਂ ਜਿਹੀਆਂ ਪਾ ਦੀਆਂ, ਵਿੱਚੇ ਪਾ ਲੂੰਗੇ ਕਾਲੀਆਂ ਮਿਰਚਾਂ। ਚਾਹੇ ਤੁਸੀਂ ਇਹਨੂੰ ਜਿਹੜਾ ਇੱਕ ਕੁੱਟਣ ਵਾਲਾ ਜੁਗਾੜ ਜਿਹਾ ਹੁੰਦਾ, ਠੀਕ ਹੈ ਜੀ, ਇਹਨੂੰ ਮਾਮਜਿਸਤਾ ਕਹਿ ਦਿੰਦੇ, ਚਾਹੇ ਉਹਦੇ 'ਚ ਕੁੱਟ ਲਿਓ। ਜੇ ਮਿਕਸੀ ਹੋਈ, ਮੇਰੇ ਕੋਲ ਮਿਕਸੀ ਹੈਗੀ, ਮੈਂ ਇਹਦੇ 'ਚ ਕੁੱਟ ਲਿਆ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਗ੍ਰਾਈਂਡ ਕਰ ਲੂੰਗੇ ਜਮਾਂ ਹੀ। ਤੇ ਲਓ ਜੀ, ਇਦਾਂ ਦਾ ਕਰ ਲੈਣਾ ਆਪਾਂ ਨੇ ਆਹ ਦਰਦਰਾ ਜਿਹਾ, ਠੀਕ ਹੈ ਜੀ। ਸੋ ਆ ਜਾਓ ਫਿਰ ਹੁਣ ਇਹਨੂੰ ਘੀ ਘੋਲਦੇ ਹਾਂ। ਤੇ ਲਓ ਜੀ, ਘੀ ਆਪਣਾ ਥੋੜ੍ਹਾ ਜਿਹਾ ਰਹਿ ਗਿਆ ਘੁਲਣ ਤੋਂ, ਠੀਕ ਹੈ ਜੀ। ਇੱਕ ਕਿੱਲੋ ਆਪਾਂ ਨੇ ਘੀ ਲੈ ਲਿਆ, ਇੱਕ ਕਿੱਲੋ ਹੀ ਆਪਣਾ ਆਟਾ ਦਾ, ਠੀਕ ਹੈ ਜੀ। ਕਿੱਲੋ ਹੀ ਆਪਾਂ ਗੁੜ ਪਾਉਂਗੇ ਇਹ 'ਚ। ਤੁਸੀਂ ਗੁੜ ਸਵਾ ਕਿੱਲੋ ਵੀ ਪਾ ਸਕਦੇ ਹੋ ਜੇ ਜ਼ਿਆਦਾ ਮਿੱਠਾ ਵਧੀਆ ਲੱਗਦਾ, ਤੇ ਘਟਾ ਵੀ ਸਕਦੇ ਹੋ, ਸ਼ੱਕਰ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ, ਠੀਕ ਆ ਜੀ। ਤੇ ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਫਿਰ desi dabra ਬਣਾ ਕੇ। ਤੇ ਲਓ ਜੀ, ਘੀ ਆਪਣਾ ਹੋ ਗਿਆ ਗਰਮ, ਹੁਣ ਪਾ ਲਾਂਗੇ ਇਹਦੇ ਵਿੱਚ ਗੁੜ ਆਪਾਂ, ਠੀਕ ਹੈ ਜੀ। ਗੁੜ ਤੁਸੀਂ ਤੋੜ ਕੇ ਪਾਉਣਾ ਹਮੇਸ਼ਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਹਿਲਾਈ ਜਾਣਾ, ਸੇਕ ਰੱਖਣਾ ਇਹਨੂੰ ਫੁੱਲ। ਤੇ ਜਦੋਂ ਆਪਣਾ ਗੁੜ ਮਾੜਾ ਜਿਹਾ ਬਸ ਨਰਮ ਜਿਹਾ ਹੋ ਗਿਆ, ਠੀਕ ਹੈ ਜੀ, ਜਾਣੀ ਜਦੇ ਆਪਾਂ ਨੇ ਇਹਦੇ ਵਿੱਚ ਆਪਣਾ ਦੂਆ ਮਟੀਰੀਅਲ ਪਾ ਦੇਣਾ। ਤੇ ਲਓ ਜੀ, ਗੁੜ ਦੇ ਨਾਲੇ ਪਾ ਦਾਂਗੇ ਥੋੜ੍ਹੇ ਜਿਹੇ ਬਦਾਮ, ਠੀਕ ਹੈ ਜੀ। ਇਹ ਬਦਾਮ ਆਪਣੇ ਭੁੰਨ ਹੋ ਜਾਊਗੇ। ਤੇ ਨਾਲੇ ਪਾ ਦਾਂਗੇ ਅਜਵਾਇਣ। ਤੇ ਪੂਰੇ ਸੇਕ ਪਰ ਭੁੰਨਣਾ ਇਹਨੂੰ, ਹਿਲਾਈ ਜ਼ਰੂਰ ਜਾਣਾ, ਠੀਕ ਹੈ ਜੀ। ਗੁੜ ਕਈ ਵਾਰ ਥੱਲੇ ਵੀ ਲੱਗ ਸਕਦਾ ਆਪਣਾ। ਤੇ ਲਓ ਜੀ, ਨਾਲੇ ਹੁਣ ਆਪਣਾ ਦੂਆ ਮਟੀਰੀਅਲ ਪਾ ਦੂੰਗੇ, ਹੈੜਾਂ ਹੂੜਾਂ ਗੂੰਦ ਗਾਂਦ ਜਾ, ਠੀਕ ਹੈ ਜੀ। ਸਾਰੇ ਹੀ ਝਾੜ ਦੂੰਗੇ ਇਹਦੇ ਵਿੱਚ। ਤੇ ਲਓ ਜੀ, ਗੈਸ ਕਰਤਾ ਆਪਾਂ ਨੇ ਬੰਦ ਹੋਣਾ, ਠੀਕ ਹੈ ਜੀ। ਘੀ ਨੂੰ ਲੱਗ ਗਈ ਤੀ ਉਬਾਲੀ ਜੀ ਆਉਣ। ਤੇ ਲਓ ਜੀ, ਆਪਾਂ ਹੁਣ ਇਹਨੂੰ ਇਦਾਂ ਹੀ ਜਿਹੜਾ ਉਹ ਖੋਰ ਲੂੰਗੇ। ਤੇ ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਟਾ। ਤੇ ਲਓ ਜੀ, ਹੁਣ ਪਾਉਣੇ ਆ ਇਹ 'ਚ ਮਖਾਣੇ ਆਪਾਂ, ਠੀਕ ਹੈ ਜੀ। ਤੇ ਨਾਲੇ ਪਾ ਦਾਂਗੇ ਜੀ ਆਟਾ।
ਆ ਲਓ ਜੀ, ਤੇ ਲਓ ਜੀ ਨਾਲੇ ਆਟਾ ਪਾ ਦਾਂਗੇ। ਤੇ ਲਓ ਜੀ, ਆਟਾ ਆਪਣਾ ਆਪਾਂ ਨੇ ਪਾ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ, ਠੀਕ ਹੈ ਜੀ। ਤੇ ਲਓ ਜੀ, ਤੁਹਾਡਾ desi dabra ਬਣ ਕੇ ਤਿਆਰ ਹੈ, ਠੀਕ ਹੈ ਜੀ। ਐਨ ਆਪਣਾ ਮਟੀਰੀਅਲ ਪੂਰਾ ਪੂਰਾ ਆ ਗਿਆ, ਠੀਕ ਹੈ ਜੀ। ਕਲਰ ਚੈੱਕ ਕਰ ਲਓ ਦਾਵੜੇ ਦਾ, ਘੀ ਦਾ, ਜਾਣੀ ਇਸ ਤਰੀਕੇ ਨਾਲ ਜਿਹੜਾ ਤੁਸੀਂ ਆਪਣੇ ਘਰ ਦੇ ਵਿੱਚ, ਠੀਕ ਹੈ ਜੀ, ਦੇਸੀ ਤਰੀਕੇ ਨਾਲ ਬਣਾ ਸਕਦੇ ਆ ਜੀ ਸਰਦੀਆਂ ਦੇ ਵਿੱਚ ਇਹਨੂੰ। ਗੁੜ ਗੜ ਆਪਣਾ ਐਨ ਮਿਕਸ ਹੋ ਗਿਆ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਠੀਕ ਹੈ ਜੀ। ਸੋ ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ, ਠੀਕ ਹੈ ਜੀ। ਸੋ ਇੱਦਾਂ ਜਿਹੜੀ ਆਪਾਂ ਦੇਸੀ ਆਈਟਮ ਆ ਆਪਣੇ ਘਰ ਦੇ ਵਿੱਚ, ਆਹ ਦੇਖ ਲਓ, ਠੀਕ ਹੈ ਜੀ, ਬਣਾ ਸਕਦੇ ਹਾਂ।
ਤੇ ਲਓ ਜੀ, ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।